ਵਿਕਾਸ ਦੇ ਕਾਰਜ ਜਿਹੜੇ ਗੜ੍ਹਸ਼ੰਕਰ ਦੇ ਨੇ ਉਹ ਕਿੱਥੇ ਖੜੇ ਨੇ, ਔਰ 2 ਸਾਲ ਬਾਅਦ ਜਿਹੜੀਆਂ ਨੇ ਉਹ ਵਿਧਾਨ ਸਭਾ ਚੋਣਾਂ ਵੀ ਸਿਰ ਤੇ ਆ ਗਈਆਂ ਨੇ।
ਇਨ ਬਿਨ ਜਿਹੜੀਆਂ ਗਰੰਟੀਆਂ ਉਹ ਲਾਗੂ ਕੀਤੀਆਂ, ਜਿਹਦੇ ਵਿੱਚ ਸਭ ਤੋਂ ਪਹਿਲੀ ਗਰੰਟੀ ਜਿਹੜੀ ਜ਼ੀਰੋ ਬਿੱਲ ਵਾਲੀ ਹੈ।
ਹੂੰ ਹੂੰ
ਪਟਵਾਰੀਆਂ ਦੀ ਗੱਲ ਕਰੀਏ ਤਾਂ 3500 ਦੇ ਵਿੱਚੋਂ ਲਗਭਗ 2500 ਸੀਟ ਖਾਲੀ ਸੀ ਔਰ 2500 ਦਾ 2500 ਪਟਵਾਰੀ ਜਿਹੜਾ ਆ ਉਹ ਅੱਜ ਭਰਤੀ ਕੀਤਾ।
ਹੂੰ ਹੂੰ
ਗੜ੍ਹਸ਼ੰਕਰ ਦੇ ਵਿੱਚ ਸੀਵਰੇਜ ਦੀ ਬਹੁਤ ਵੱਡੀ ਮੰਗ ਸੀ, ਜਿਹੜਾ ਪਹਿਲਾ ਸੀਵਰੇਜ 2016 ਦਾ ਪੈਂਡਿੰਗ ਪਿਆ ਸੀ, ਜਿੱਥੇ ਉਹ ਕੰਪਲੀਟ ਕੀਤਾ।
ਹੂੰ ਹੂੰ
ਔਰ ਸਭ ਤੋਂ ਵੱਡੀ ਜਿਹੜੀ ਕਿਸਾਨਾਂ ਦੀ ਮੰਗ ਸੀ ਕੰਢੀ ਕਨਾਲ ਨਹਿਰ, ਉਹ ਜਿਹੜਾ ਇਹ ਚਿੱਟਾ ਹਾਥੀ ਸਾਬਤ ਹੋ ਗਿਆ ਸੀ, ਉਹ ਨਹਿਰ ਨੂੰ ਅਸੀਂ ਆਉਣ ਵਾਲੇ 2 ਸਾਲਾਂ ਦੇ ਵਿੱਚ ਵਿੱਚ ਚਾਲੂ ਵੀ ਕਰ ਲਿਆ, ਪਿੰਡਾਂ ਦੇ ਵਿੱਚ ਪਾਣੀ ਵੀ ਪਹੁੰਚ ਗਿਆ।
ਜੀ, ਬਿਲਕੁਲ ਠੀਕ। ਹੂੰ ਇਹ ਤੁਹਾਡੀ ਸਰਕਾਰ ਰਹਿੰਦਿਆਂ ਸ਼ੁਰੂ ਹੋ ਜਾਏਗਾ ਜਾਂ ਇਹ ਚੋਣ ਵਾਅਦੇ ਕਰਦੇ ਹੋ, ਲਾਰੇ ਲਾਉਂਦੇ ਹੋ? ਕਿਉਂਕਿ ਤੁਸੀਂ ਪਿਛਲੇ ਸਾਲ ਵੀ 5 ਸਾਲ ਪਹਿਲਾਂ ਵੀ ਵਿਧਾਇਕ ਰਹੇ ਹੋ ਤੁਸੀਂ।
ਦੇਖੋ, ਨਾ ਕਿਸੇ ਨੇ ਬਾਈਪਾਸ ਬਣਾਇਆ, ਨਾ ਕਿਸੇ ਨੇ 24 ਬਣਾਏ, ਨਾ 25 ਬਣਾਏ, ਅੱਜ ਤੱਕ ਉਦਘਾਟਨ ਜ਼ਰੂਰ ਕੀਤੇ ਆ।
ਜੀ ਜੀ
ਔਰ ਕੋਈ ਵੀ ਕੰਮ ਉਹਦਾ ਪ੍ਰੋਸੈਸ ਹੁੰਦਾ।
ਜੀ। ਕਿ ਟਿੱਪਰਾਂ ਨੇ ਜਿਹੜੀ ਸੜਕ ਉਹ ਖਰਾਬ ਕਰ ਦਿੱਤੀ। ਟਿੱਪਰਾਂ ਦਾ ਬੇਸ਼ੱਕ ਤੁਸੀਂ ਟਾਈਮ ਬੰਨ ਦਿੱਤਾ, ਪਰ ਉਹ ਜਿਹੜੇ ਟਾਈਮ ਬੌਂਡ ਜਿਹੜਾ ਹੈਗਾ ਆ ਉਹ ਟਿੱਪਰ ਫੋਲੋ ਨਹੀਂ ਕਰ ਰਹੇ, ਫਿਰ ਵੀ ਜਾਨੀ ਨੁਕਸਾਨ ਬਹੁਤ ਹੋ ਰਿਹਾ। ਇਹਦਾ ਕੀ ਕਾਰਨ ਹੈ ਜੀ?
ਦੇਖੋ, ਜਿਹੜਾ ਟਿੱਪਰ ਦੀ ਗੱਲ ਹੈ, ਟਿੱਪਰ ਕੋਲ ਆਰਸੀ ਵੀ ਹੈ, ਇੰਸ਼ੋਰੈਂਸ ਵੀ ਹੈ, ਤੇ ਉਹ ਗੱਡੀ ਸੜਕ ਤੇ ਚੱਲਣ ਨੂੰ ਨਾ ਤੁਸੀਂ ਨਾ ਮੈਂ ਨਾ ਕੋਈ ਹੋਰ ਸਰਕਾਰ ਰੋਕ ਸਕਦੀ ਹੈ।
ਜੀ। ਆਮ ਆਦਮੀ ਪਾਰਟੀ ਦੇ ਸਾਰੇ ਵਿਧਾਇਕ ਜਦੋਂ ਜਿੱਥੇ ਜਿੱਥੇ ਬੋਲਦੇ ਨੇ, ਇੱਥੇ ਇੱਥੇ ਪੰਜਾਬ ਦੇ ਵਿੱਚ ਬੋਲਦੇ ਨੇ, ਉਹ ਕਹਿੰਦੇ Delhi model, Delhi model, Delhi model ਬਣਾਏਂਗੇ, ਦਿੱਲੀ ਮਾਡਲ ਬਣਾਏਂਗੇ। ਦਿੱਲੀ ਤੁਹਾਡੀ ਉੱਡ ਗਈ ਹੁਣ।
ਨਹੀਂ, ਦੇਖੋ, ਪੰਜਾਬ ਜਿਹੜੀ ਫੁੱਲ ਸਟੇਟ ਹੈ, ਦਿੱਲੀ ਦੇ ਵਿੱਚ ਬਹੁਤ ਇੱਦਾਂ ਦੀਆਂ ਗੱਲਾਂ ਸੀ ਜਿਹੜੀਆਂ ਕਰਨਾ ਚਾਹ ਰਹੇ ਸੀ ਤੇ ਕਾਫੀ ਉੱਥੇ ਜੱਦੋ-ਜਹਿਦ ਵੀ ਸਾਡੀ ਸਰਕਾਰ ਜਿਹੜੀ 10 ਸਾਲ ਰਹੀ ਵੀ ਹੈ ਤੇ ਲੋਕਾਂ ਨੂੰ ਬਹੁਤ ਫਾਇਦਾ ਵੀ ਦਿੱਤਾ ਹੈ।
ਹੂੰ ਜੀ। ਹੂੰ ਤੁਹਾਡੇ ਜਿਹੜੇ ਵੋਟ ਬੈਂਕ ਦਾ ਹੁਣ 8 ਸਾਲਾਂ ਬਾਅਦ ਹੁਣ ਵਾਧਾ ਹੋਇਆ ਜਾਂ ਘਟਣਾ ਸ਼ੁਰੂ ਹੋ ਗਿਆ? ਹੂੰ
ਪਹਿਲਾ ਇਲੈਕਸ਼ਨ ਜਦੋਂ ਲੜਿਆ ਤਾਂ ਲੋਕਾਂ ਨੇ 1650 ਵੋਟ ਤੇ ਜਿਤਾਇਆ।
ਜੀ ਜੀ।
ਪਹਿਲੀ ਵਾਰ ਅਸੀਂ ਕਿਹਾ ਸੀ ਕਿ ਆਪਾਂ ਤੁਹਾਡੇ ਦੁੱਖ ਸੁੱਖ 'ਚ ਖੜਾਂਗੇ।
ਹੂੰ
ਦੂਜੇ ਇਲੈਕਸ਼ਨ ਨੂੰ ਅਸੀਂ ਕਿਹਾ ਕਿ ਭਾਈ ਸਾਨੂੰ ਇੱਕ ਮੌਕਾ ਦਿਓ, ਸਰਕਾਰ 'ਚ ਅਸੀਂ ਕੰਮ ਕਰਕੇ ਦਿਖਾਵਾਂਗੇ।
ਹੂੰ
ਤੀਜਾ ਜਦੋਂ ਲੋਕ ਸਭਾ ਦਾ ਇਲੈਕਸ਼ਨ ਸੀ, ਉਹ 'ਚ ਆਪਾਂ ਇੱਕੋ ਗੱਲ ਹਰੇਕ ਪਿੰਡ ਜਾ ਕੇ ਕਹੀ ਹੈ ਕਿ ਜੇ ਕੰਮ ਕੀਤਾ ਤਾਂ ਵੋਟ ਪਾਇਓ, ਨਹੀਂ ਰਹਿਣ ਦਿਓ।
ਹੂੰ ਹੂੰ। ਪਰ ਪਿੰਡਾਂ 'ਚ ਸਾਡੀਆਂ ਟੀਮਾਂ ਜਾਂਦੀਆਂ ਨੇ, ਮੈਂ ਵੀ ਪਿੰਡਾਂ 'ਚ ਲੋਕਾਂ ਦੇ ਵਿੱਚ ਵਿਚਰਦਾ ਰਹਿੰਦਾ। ਜਿਹੜੀ ਤੁਸੀਂ ਇੱਕ ਵਾਅਦਾ ਕੀਤਾ ਸੀ ਕਿ ਅਸੀਂ 1000 ਰੁਪਏ ਜਿਹੜਾ ਔਰਤਾਂ ਨੂੰ ਦੇਵਾਂਗੇ, ਉਹ ਲਾਗੂ ਕਿਉਂ ਨਹੀਂ ਹੋਇਆ ਜੀ?
ਨਾ ਲੋਕਾਂ ਨੂੰ ਕਾਹਲੀ ਹੈ, ਸਾਨੂੰ ਜ਼ਰੂਰ ਕਾਹਲੀ ਹੈ ਦੇਣ ਦੀ, ਅਸੀਂ ਦੇਵਾਂਗੇ, ਪਰ ਉਹ ਜਿਹੜੇ ਕੁਝ ਵਿਰੋਧੀ ਧਿਰ ਨੇ ਉਹਨਾਂ ਕੋਲ ਹੋਰ ਕੋਈ ਮੁੱਦਾ ਨਹੀਂ ਹੈ।
ਇਹ ਤੇ ਪੰਜਾਬ ਦੇ ਲੋਕਾਂ 'ਚ ਇੱਕ ਇਹ ਸੁਨੇਹਾ ਵੀ ਗਿਆ ਹੈ ਔਰ ਪੰਜਾਬ ਦੇ ਲੋਕ ਇਹ ਕਿਆਸ ਰਾਈਆਂ ਵੀ ਲਾ ਰਹੇ ਨੇ ਕਿ ਜਿਹੜੇ ਦਿੱਲੀ ਵਾਲੇ ਨੇਤਾ ਨੇ ਉਹ ਹੁਣ ਪੰਜਾਬ ਵੱਲ ਨੂੰ ਰੁੱਖ ਕਰਨਗੇ। ਇਹਦੇ 'ਚ ਕਿੰਨੀ ਸੱਚਾਈ ਹੈ ਜੀ?
ਕੀ ਰੁੱਖ ਕਰਨਗੇ, ਕੀ ਕਰਨਗੇ,
ਵੀ ਪੰਜਾਬ ਜਾ ਕੇ ਬੈਠਣਗੇ, ਪੰਜਾਬ ਦੇ ਸਿਰੋਂ ਖਾਣਗੇ ਹੁਣ
ਖਾਣ ਨੂੰ ਕੀ ਕੀ ਖਾਣਗੇ ਪੰਜਾਬ ਦਾ?
ਇਹ ਹੁਣ ਇਹ ਤਾਂ ਲੋਕਾਂ ਦੀ ਆਵਾਜ਼ ਹੈ ਨਾ ਜੀ।
ਨਹੀਂ, ਕਿਆਸ ਰਾਈਆਂ ਇਹ ਹਵਾ ਵਾਲੀਆਂ ਗੱਲਾਂ ਹੁੰਦੀਆਂ, ਸਾਡੀ ਨੈਸ਼ਨਲ ਲੀਡਰਸ਼ਿਪ ਹੈ।
ਨਹੀਂ, ਇਹ ਵੀ ਹਵਾ ਇੱਕ ਉੱਡੀ ਹੈ ਕਿ ਬਹੁਤ ਜਲਦ ਪੰਜਾਬ ਦਾ ਮੁੱਖ ਮੰਤਰੀ ਬਦਲਿਆ ਜਾਵੇਗਾ।
ਹਵਾ ਤੁਸੀਂ ਕਹਿਤਾ ਹਵਾ ਉੱਡੀ, ਹਵਾ ਤਾਂ ਹਵਾ ਹੁੰਦੀ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ R19 ਔਰ ਮੈਂ ਹਾਂ ਸ਼ਰਨਜੀਤ ਬੈਂਸ। ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੇ ਨੂੰ ਤਕਰੀਬਨ 3 ਸਾਲ ਹੋ ਚੱਲੇ ਨੇ ਔਰ ਵਿਕਾਸ ਕਾਰਜਾਂ ਦੀ ਜਿਹੜੀ ਹਨੇਰੀ ਹੈ, ਉਹ ਆਮ ਆਦਮੀ ਪਾਰਟੀ ਦੇ ਤਕਰੀਬਨ ਸਾਰੇ ਵਿਧਾਇਕਾਂ ਨੇ ਆਪਣੇ ਆਪਣੇ ਹਲਕੇ 'ਚ ਕੀਤੀ ਹੈ। ਵਿਕਾਸ ਦੇ ਕਾਰਜ ਜਿਹੜੇ garhshankar ਦੇ ਨੇ, ਉਹ ਕਿੱਥੇ ਖੜੇ ਨੇ? ਔਰ 2 ਸਾਲ ਬਾਅਦ ਜਿਹੜੀਆਂ ਨੇ ਉਹ ਵਿਧਾਨ ਸਭਾ ਚੋਣਾਂ ਵੀ ਸਿਰ ਤੇ ਆ ਗਈਆਂ ਨੇ। ਤਿਆਰੀਆਂ ਪਹਿਲਾਂ ਹੀ ਸ਼ੁਰੂ ਹੋ ਜਾਂਦੀਆਂ ਹੁੰਦੀਆਂ ਵਿਧਾਨ ਸਭਾ ਚੋਣਾਂ ਦੀਆਂ, 1-1.5 ਸਾਲ ਪਹਿਲਾਂ ਸ਼ੁਰੂ ਹੋ ਜਾਂਦੀਆਂ ਵੈਸੇ ਤਾਂ। ਸੋ ਪੁੱਛਾਂਗੇ ਭਾਜੀ ਉਹਨਾਂ ਨੂੰ ਕਿ ਭਾਜੀ, garhshankar ਦੇ ਵਿਕਾਸ ਕਾਰਜ ਆ ਉਹ ਕਿੱਥੇ ਖੜੇ ਨੇ ਅੱਜ?
ਜਿਹੜੇ ਵਿਕਾਸ ਕਾਰਜ ਹੈ, ਸਰਕਾਰ ਦੇ ਜਦੋਂ ਬਣਦੀ ਹੈ, ਦੋ ਤਰ੍ਹਾਂ ਦੀ ਗੱਲ ਹੁੰਦੀ ਹੈ, ਇੱਕ ਸਮੁੱਚੇ ਸੂਬੇ ਦੀ ਗੱਲ, ਇੱਕ ਆਪਣੀ ਵਿਧਾਨ ਸਭਾ ਹਲਕੇ ਦੀ ਗੱਲ। ਜੇਕਰ ਸਮੁੱਚੇ ਸੂਬੇ ਦੀ ਗੱਲ ਕਰੀਏ ਤਾਂ ਸਰਕਾਰ ਨੇ ਜੋ ਜੋ ਗਰੰਟੀਆਂ ਦਿੱਤੀਆਂ ਸੀ, ਅੱਜ ਇਨ ਬਿਨ ਜਿਹੜੀਆਂ ਗਰੰਟੀਆਂ ਉਹ ਲਾਗੂ ਕੀਤੀਆਂ, ਜਿਹਦੇ ਵਿੱਚ ਸਭ ਤੋਂ ਪਹਿਲੀ ਗਰੰਟੀ ਜਿਹੜੀ ਜ਼ੀਰੋ ਬਿੱਲ ਵਾਲੀ ਹੈ, ਬਿਜਲੀ ਦਾ ਬਿੱਲ, ਜਿਨ੍ਹਾਂ ਲੋਕਾਂ ਦੇ ਹਜ਼ਾਰਾਂ ਦੇ ਰੁਪਏ ਦੇ ਵਿੱਚ ਬਿੱਲ ਆਉਂਦੇ ਸੀ, ਜਿਹੜੇ ਰੋਜ਼, ਕਿਉਂਕਿ ਮੇਰਾ ਘਰ ਬਿਜਲੀ ਘਰ ਦੇ ਬਿਲਕੁਲ ਸਾਹਮਣੇ ਹੈ ਰੋਜ਼ ਜਦੋਂ ਬਿਜਲੀ ਘਰ ਬਿੱਲ ਜਮ੍ਹਾਂ ਕਰਾਉਣ ਆਉਂਦੇ ਸੀ, ਲੋਕ ਜਿਹੜੇ ਆ ਤਰਾਹੀ ਤਰਾਹੀ ਕਰਦੇ ਸੀ।
ਜੀ, ਬਿਲਕੁਲ।
ਤੇ ਅੱਜ ਜ਼ੀਰੋ ਬਿੱਲ ਲੋਕਾਂ ਦੇ ਆ ਰਹੇ ਆ। ਔਰ ਪੰਜਾਬ ਦੇ ਵਿੱਚ ਜਿੰਨੇ ਹੋਰ ਵਾਅਦੇ ਕੀਤੇ ਸੀ, ਭਾਵੇਂ ਨੌਕਰੀਆਂ ਨੂੰ ਲੈ ਕੇ ਕੀਤੇ ਸੀ, ਅੱਜ ਜਿੰਨੀਆਂ ਵੀ ਨੌਕਰੀਆਂ ਦਿੱਤੀਆਂ ਹੈ, ਹਰੇਕ ਡਿਪਾਰਟਮੈਂਟ ਦੇ ਵਿੱਚ ਆਪਾਂ ਕਹਿੰਦੇ ਕਿ ਨੌਕਰੀਆਂ ਦੀ ਉਸ ਟਾਈਮ ਬਹੁਤ ਜਿਹੜੀਆਂ ਸੀਟਾਂ ਖਾਲੀ ਸੀ। ਪਟਵਾਰੀਆਂ ਦੀ ਗੱਲ ਕਰੀਏ ਤਾਂ 3500 ਦੇ ਵਿੱਚੋਂ ਲਗਭਗ 2500 ਸੀਟ ਖਾਲੀ ਸੀ ਔਰ 2500 ਦਾ 2500 ਪਟਵਾਰੀ ਜਿਹੜਾ ਆ ਉਹ ਅੱਜ ਭਰਤੀ ਕੀਤਾ। ਔਰ ਬਾਕੀ ਹੋਰ ਡਿਪਾਰਟਮੈਂਟਾਂ ਵਿੱਚ ਜਿੱਥੇ ਭਰਤੀ ਕੀਤੇ ਨੇ, ਉਹਦੇ ਵਿੱਚ ਕੋਈ ਇੱਕ ਸਿੰਗਲ ਬੰਦਾ ਇਹ ਨਹੀਂ ਕਹਿ ਸਕਦਾ ਕਿ ਮੈਂ ਇੱਕ ਵੀ ਰੁਪਈਆ ਕਿਸੇ ਨੂੰ ਰਿਸ਼ਵਤ ਦੇ ਕੇ ਭਰਤੀ ਹੋਇਆ। ਪੰਜਾਬ ਦੇ ਵਿੱਚ ਜਿੰਨੀਆਂ ਵੀ ਗਰੰਟੀ ਕੀਤੀਆਂ ਸੀ, ਉਹ ਸਾਰੀਆਂ ਪੂਰੀਆਂ ਕੀਤੀਆਂ। ਆਪਾਂ garhshankar ਦੀ ਗੱਲ ਕਰ ਲੈਂਦੇ ਹਾਂ, ਕਿਉਂਕਿ ਤੁਸੀਂ ਵਿਸ਼ੇਸ਼ ਤੌਰ ਤੇ garhshankar ਦੀ ਗੱਲ ਕੀਤੀ ਹੈ। garhshankar ਦੇ ਵਿੱਚ ਸਾਡੇ ਦੋ ਹਲਕੇ ਪੈਂਦੇ ਨੇ, ਜਿਹਦੇ ਵਿੱਚ ਨਗਰ ਪੰਚਾਇਤ ਤੇ ਨਗਰ ਸਾਡੀ ਜਿਹੜੀ ਹੈ ਉਹ ਕੌਂਸਲ ਹੈ garhshankar ਦੀ। garhshankar ਦੇ ਵਿੱਚ ਸੀਵਰੇਜ ਦੀ ਬਹੁਤ ਵੱਡੀ ਮੰਗ ਸੀ, ਜਿਹੜਾ ਪਹਿਲਾ ਸੀਵਰੇਜ 2016 ਦਾ ਪੈਂਡਿੰਗ ਪਿਆ ਸੀ, ਜਿੱਥੇ ਉਹ ਕੰਪਲੀਟ ਕੀਤਾ, ਜਿੱਥੇ ਉਹਦੇ ਨਾਲ STP ਲੱਗਣਾ ਸੀ, ਜਿਹੜਾ ਵਾਟਰ ਟਰੀਟਮੈਂਟ ਪਲਾਂਟ, ਜਿਹਦੀ ਕੀਮਤ 5 ਕਰੋੜ ਸੀ, ਸਟਾਰਟਿੰਗ ਦੇ ਵਿੱਚ ਹੀ ਕੰਪਲੀਟ ਕੀਤਾ। ਔਰ ਦੂਜੇ ਫੇਸ ਦਾ ਜਿਹੜਾ ਸੀਵਰੇਜ ਹੈ ਉਹ ਸਟਾਰਟ ਕੀਤਾ। ਮਾਲਪੁਰ ਦੇ ਵਿੱਚ ਸੀਵਰੇਜ ਜਿਹੜਾ ਪੈਣਾ ਉਹ ਸਟਾਰਟ ਕੀਤਾ, ਜਿਹਦੇ ਵਿੱਚ ਕਾਫੀ ਹੱਦ ਤੱਕ ਸੀਵਰੇਜ ਕੰਪਲੀਟ ਹੋ ਗਿਆ। ਜਿੱਥੇ ਅੱਜ ਤੱਕ ਵਾਟਰ ਸਪਲਾਈ ਨਹੀਂ ਸੀ, ਉਹ ਵਾਟਰ ਸਪਲਾਈ ਜਿਹੜੀ ਹੈ ਆਪਾਂ ਪਵਾ ਚੁੱਕੇ ਹਾਂ ਔਰ ਬਾਕੀ ਜਿਹੜੀ ਚੱਲ ਰਹੀ ਹੈ। ਔਰ ਇਹਦੇ ਨਾਲ ਨਾਲ ਜਿਹੜਾ WTP water treatment plant, ਜਿਹੜਾ ਨਹਿਰ ਦਾ ਪਾਣੀ ਚੁੱਕ ਕੇ ਆਪਾਂ ਸ਼ਹਿਰ ਨੂੰ ਦੇਣਾ, ਮਾਲਪੁਰ ਦੇ ਵਿੱਚ ਉਹਦੀ ਜਿਹੜੀ ਹੈ ਉਹਦੇ ਪੈਸੇ ਵੀ ਆ ਚੁੱਕੇ ਨੇ, ਉਹ ਸਟਾਰਟ ਕਰ ਚੁੱਕੇ ਹਾਂ। ਔਰ garhshankar ਦੇ ਵਿੱਚ ਮੇਨ ਬਾਈਪਾਸ ਦੀ ਮੰਗ ਸੀ, ਬਾਈਪਾਸ ਦਾ ਜਿੰਨਾ ਸਾਡਾ ਸਰਵੇ ਸੀ ਲਗਭਗ ਕੰਪਲੀਟ ਹੋ ਚੁੱਕਾ ਹੈ, ਜਿਹੜਾ ਆ ਬਜਟ ਸੈਸ਼ਨ ਹੁਣ ਆਉਣਾ ਹੈ ਮਾਰਚ ਦੇ ਵਿੱਚ, ਔਰ ਮੈਨੂੰ ਪੂਰਨ ਆਸ ਹੈ ਕਿ ਆਪਾਂ ਇਹਦੇ ਵਿੱਚ ਇਹਦੇ ਲਈ ਜਿਹੜੇ ਫੰਡ ਜਿਹੜੇ ਆਪਾਂ ਰਿਜ਼ਰਵ ਕਰਾਵਾਂਗੇ, ਜਿਹਦੇ ਨਾਲ ਸਾਡਾ ਬਾਈਪਾਸ ਬਣਨਾ ਸਟਾਰਟ ਹੋ ਜਾਏਗਾ। ਔਰ ਜਿਹੜੀਆਂ ਸਾਡੀਆਂ ਮੇਨ ਸੜਕਾਂ ਸੀ, ਜਿਹੜੀ ਸਾਡੀ ਸੜਕ ਆਪਾਂ ਕਹਿ ਸਕਦੇ ਹਾਂ ਕਿ ਸੈਲੇ ਤੋਂ ਮੋਰਾਂ ਵਾਲੀ ਸੀ ਜਾਂ ਮਾਲਪੁਰ ਤੋਂ ਕੋਟ ਸੀ, ਮਾਲਪੁਰ ਤੋਂ ਜੇਜੋਂ ਸੀ, garhshankar ਤੋਂ ਨੰਗਲ ਰੋਡ ਸੀ, garhshankar ਤੋਂ ਸਾਡਾ ਅਨੰਦਪੁਰ ਸਾਹਿਬ ਵਾਲਾ ਰੋਡ ਸੀ। ਇਹ ਸਾਰੇ ਰੋਡ ਜਿਹੜੇ ਆ ਲਗਭਗ ਆਪਾਂ ਕੰਪਲੀਟ ਕਰਾ ਲਏ ਆ। ਔਰ garhshankar ਦੇ ਵਿੱਚ ਸਾਡਾ ਮੇਨ ਜਿਹੜਾ ਸੜਕ ਇੱਕ ਸੀਗੀ garhshankar ਤੋਂ ਨਵਾਂ ਸ਼ਹਿਰ ਸੜਕ, ਉਹ ਸੜਕ ਜਿਹੜੀ ਸੀ ਉਹ ਅੱਧੀ ਸੜਕ ਨਵਾਂ ਸ਼ਹਿਰ ਵਿੱਚ ਸੀ ਤੇ ਅੱਧੀ ਸੜਕ garhshankar ਸੀ।
ਜੀ ਜੀ, ਜੀ ਜੀ।
ਉਹਦੀ ਜਿਹੜੀ ਡਿਊ ਡੇਟ ਆ ਹੁਣ ਉਹ ਜੂਨ ਦੇ ਵਿੱਚ ਹੈ। ਔਰ ਇਹ ਜਿਹੜੀ ਆ ਸੜਕ ਆਪਾਂ ਪਾਸ ਕਰਾਤੀ ਹੈ ਕਿ ਹੁਣ ਇਹ ਇੱਕੋ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਹੀ ਆ ਜੂਗੀ, ਕਿਉਂਕਿ ਅੱਧੀ ਨਵਾਂ ਸ਼ਹਿਰ ਅੱਧੀ ਹੁਸ਼ਿਆਰਪੁਰ ਕਰਕੇ ਅੱਧੀ ਬਣ ਜਾਂਦੀ, ਅੱਧੀ ਟੁੱਟ ਜਾਂਦੀ ਸੀ। ਇਹ ਸੜਕ ਅਸੀਂ ਇੱਕ ਜ਼ਿਲ੍ਹੇ 'ਚ ਪਵਾ ਕੇ ਇਹਨੂੰ ਚੌੜਿਆਂ ਕਰਕੇ ਜਿਹੜੀ ਉਹ ਵੀ ਵਧੀਆ ਨਵੀਂ ਬਣਾ ਰਹੇ ਹਾਂ। ਔਰ ਸਭ ਤੋਂ ਵੱਡੀ ਜਿਹੜੀ ਕਿਸਾਨਾਂ ਦੀ ਮੰਗ ਸੀ ਕੰਢੀ ਕਨਾਲ ਨਹਿਰ ਉਹ ਜਿਹੜਾ ਇਹ ਚਿੱਟਾ ਹਾਥੀ ਸਾਬਤ ਹੋ ਗਿਆ ਸੀ, ਉਹ ਨਹਿਰ ਨੂੰ ਅਸੀਂ ਆਉਣ ਵਾਲੇ 2 ਸਾਲਾਂ ਦੇ ਵਿੱਚ ਵਿੱਚ ਚਾਲੂ ਵੀ ਕਰ ਲਿਆ, ਪਿੰਡਾਂ ਦੇ ਵਿੱਚ ਪਾਣੀ ਵੀ ਪਹੁੰਚ ਗਿਆ ਔਰ ਕਾਫੀ ਹੱਦ ਤੱਕ ਹਜੇ ਲੋਕ ਇੱਦਾਂ ਦੇ ਜਿਹਨੇ ਉਹਨਾਂ ਨੂੰ ਲਾਭ ਮਿਲਣਾ ਬਾਕੀ ਹੈ, ਉਹਦੇ ਵਿੱਚ ਸਾਡੀ ਕੋਸ਼ਿਸ਼ ਜਾਰੀ ਹੈ ਕਿ ਆਪਾਂ ਉਹ ਕਰ ਦਈਏ।
ਜੀ, ਬਿਲਕੁਲ ਠੀਕ।
ਇਹਦੇ ਨਾਲ ਜਿਹੜੇ ਟਿਊਬਵੈੱਲ ਸੀ, ਖੇਤੀ ਦੇ ਟਿਊਬਵੈੱਲ, ਉਹਨਾਂ ਟਿਊਬਵੈੱਲਾਂ ਦੇ ਵਿੱਚ ਅਸੀਂ ਗੱਲ ਕਰ ਸਕਦੇ ਹਾਂ ਕਿ ਨਵਾਂ ਬੋਰ ਬਾਅਦ ਦੀ ਗੱਲ, ਨਵਾਂ ਟਿਊਬਵੈੱਲ ਲੱਗਣਾ ਬਾਅਦ ਦੀ ਗੱਲ, ਜਿਨ੍ਹਾਂ ਪਿੰਡਾਂ ਦੇ ਵਿੱਚ ਕਿਤੇ ਤਾਰ ਪੈਣੀ ਸੀ, ਕਿਤੇ ਸਟਾਰਟਰ ਪੈਣਾ ਸੀ ਪਿਛਲੀਆਂ ਸਰਕਾਰਾਂ 'ਚ, ਉਹ ਵੀ ਨਹੀਂ ਪਾਇਆ ਗਿਆ ਤੇ ਅਸੀਂ ਨਵੇਂ ਟਿਊਬਵੈੱਲ ਵੀ ਲਗਾਏ ਆ, ਬੀਤ ਏਰੀਏ ਵਿੱਚ ਖਾਸ ਕਰਕੇ ਲਗਾਏ ਆ।
ਜੀ।
ਔਰ ਇਹਦੇ ਵਿੱਚ ਵਿੱਚ ਜਿਹੜੇ ਹੋਰ ਥੱਲੇ ਕੰਢੀ ਦਾ ਏਰੀਆ ਆ, ਥੱਲੇ ਸਾਡੇ garhshankar ਦਾ ਦੁਆਬੇ ਦਾ ਏਰੀਆ ਆ, ਇਹਦੇ ਵਿੱਚ ਵੀ ਜਿਹੜਾ ਉਹ ਦਿੱਕਤ ਸੀ। ਸਿੰਬਲੀ, ਰੁੜਕੀ ਖਾਸ, ਅਲੀਪੁਰ, ਇਹ ਤਿੰਨ ਪਿੰਡ ਇੱਦਾਂ ਦੇ ਜਿਹੜੇ 24 ਘੰਟੇ ਵਿੱਚ ਨਹੀਂ ਸੀਗੇ ਅਸੀਂ ਨਵਾਂ ਗ੍ਰਿਡ ਧਮਾਈ ਲਾ ਰਹੇ ਹਾਂ, ਜਿਹਦੇ ਨਾਲ ਸਾਡੇ ਇਹ ਪਿੰਡ ਜਿਹੜੇ ਆ ਕੰਪਲੀਟ ਹੋ ਜਾਣਗੇ।
ਜੀ। ਜੀ,
ਇਸ ਤੋਂ ਇਲਾਵਾ ਸਾਡੇ garhshankar ਦੇ ਵਿੱਚ ਕਿਉਂਕਿ ਜਿਹੜਾ ਥਾਣਾ ਆ ਉਹ ਪਿੰਡਾਂ ਨੂੰ ਤੇ ਸ਼ਹਿਰ ਨੂੰ ਇੱਕੋ ਡੀਲ ਕਰ ਰਿਹਾ।
ਜੀ,
ਮੇਰੀ ਕੋਸ਼ਿਸ਼ ਹੈ ਕਿ ਅਸੀਂ ਇਹਦੇ ਵਿੱਚ ਸਦਰ ਥਾਣਾ ਪਿੰਡਾਂ ਦਾ ਪੁਲਿਸ ਸਟੇਸ਼ਨ ਅਲੱਗ ਬਣਾਈਏ ਔਰ garhshankar ਸ਼ਹਿਰ ਦਾ ਜਿਹੜਾ ਥਾਣਾ ਪੁਲਿਸ ਸਟੇਸ਼ਨ ਉਹ ਅਲੱਗ ਬਣਾਈਏ। ਔਰ ਜਿਹੜਾ ਪਿੰਡਾਂ ਵਾਲਾ ਥਾਣਾ ਆ, ਮੇਰੀ ਕੋਸ਼ਿਸ਼ ਹੈ ਜਿਹੜੇ ਪਿੰਡ ਨੂੰ ਅਸੀਂ ਅੱਜ ਤੱਕ ਨਸ਼ਿਆਂ ਦਾ ਗੜ੍ਹ ਮੰਨਦੇ ਰਹੇ ਹਾਂ, ਬਸਤੀ ਸੈਂਸੀਆਂ, ਉਹਦੇ ਜਿਹੜੀ ਸਾਡੇ ਕੋਲ ਜਗ੍ਹਾ ਪੰਚਾਇਤ ਦੀ ਪਈ ਹੈ, ਉਸ ਜਗ੍ਹਾ ਅਸੀਂ ਡੀਐਸਪੀ ਦਫ਼ਤਰ ਔਰ ਉਹਦੇ ਨਾਲ ਡੀਐਸਪੀ ਦੀ ਰਿਹਾਇਸ਼ ਔਰ ਜਿਹੜਾ ਨਵਾਂ ਪੁਲਿਸ ਸਟੇਸ਼ਨ ਬਣਾਉਣਾ ਦੇਨੋਵਾਲ ਦੇ ਵਿੱਚ ਸਾਡੀ ਕੋਸ਼ਿਸ਼ ਕਿ ਉਸ ਪਿੰਡ ਦੇ ਵਿੱਚ ਅਸੀਂ ਨਵਾਂ ਪੁਲਿਸ ਸਟੇਸ਼ਨ ਬਣਾਈਏ, ਜਿਹਦੇ ਨਾਲ ਮੈਂ ਸਮਝਦਾ ਕਿ ਕਾਫੀ ਵੱਡੀ ਤੱਕ ਸਾਡੀ ਹੋਰ ਮਦਦ ਹੋਊਗੀ ਜਿਹੜੀ ਆਪਾਂ ਨਸ਼ੇ ਤੇ ਠੱਲ ਪਾਉਣਾ ਚਾਹੁੰਦੇ ਹਾਂ।
ਦੇਨੋਵਾਲ ਦੀ ਗੱਲ ਕਰ ਰਹੇ ਹੋ।
ਇਹ ਤੋਂ ਇਲਾਵਾ ਪਿੰਡਾਂ ਦੇ ਵਿੱਚ ਸਰਪੱਕੀ ਵਿਕਾਸ, ਕਿਸੇ ਪਿੰਡਾਂ ਦੇ ਵਿੱਚ ਅਸੀਂ ਗੱਲ ਕਰਦੇ ਹਾਂ ਕਿ ਛੱਪੜਾਂ ਦੀ ਸਫਾਈ ਦੀ ਗੱਲ, ਹਰੇਕ ਪਿੰਡ ਛੱਪੜ ਓਵਰਫਲੋ ਨੇ। ਕੋਈ ਕਹਿੰਦਾ ਮੇਰੇ ਪਿੰਡ 50 ਸਾਲ ਹੋ ਗਏ ਛੱਪੜ ਨੂੰ, ਕਿਸੇ ਨੇ ਸਾਫ਼ ਨਹੀਂ ਕੀਤਾ। ਕੋਈ ਪਿੰਡ 20 ਸਾਲ ਕਹਿ ਰਿਹਾ, ਕੋਈ 30 ਸਾਲ ਕਹਿ ਰਿਹਾ, ਕੋਈ 40 ਸਾਲ ਕਹਿ ਰਿਹਾ। ਪਿੰਡ ਪਾਲੇਵਾਲ ਦੀ ਦਿੱਕਤ ਹੈ ਪਿੰਡ ਰੁੜਕੀ ਖਾਸ ਦੇ ਵਿੱਚ ਅਸੀਂ ਛੱਪੜ ਸਾਫ਼ ਕਰਨਾ ਸ਼ੁਰੂ ਕੀਤਾ ਸੀ, ਉਹਦੇ ਵਿੱਚ ਉਹਨਾਂ ਨੇ ਦੱਸਿਆ ਕਿ 40 ਸਾਲ ਬਾਅਦ ਸਾਡੇ ਪਿੰਡ ਛੱਪੜ ਦੀ ਸਫਾਈ ਹੋਣੀ ਸ਼ੁਰੂ ਹੋਈ ਹੈ।
ਜੀ।
ਕਹਿਣ ਦਾ ਭਾਵ ਇਹ ਭਾਵੇਂ ਕੰਮ ਛੋਟੇ-ਛੋਟੇ ਲੱਗਦੇ ਨੇ, ਪਰ ਇਹਦੇ ਨਾਲ ਪਿੰਡਾਂ ਨੂੰ ਦਿੱਕਤਾਂ ਬਹੁਤ ਵੱਡੀਆਂ ਨੇ। ਇਹਨਾਂ ਦਾ ਖਰਚਾ ਵੀ ਲੱਖਾਂ ਦੇ ਵਿੱਚ ਆਉਂਦਾ, ਕਿਉਂਕਿ ਨਰੇਗਾ ਥਰੂ ਜੇ ਆਪਾਂ ਕਰਾਉਂਦੇ ਆ ਤਾਂ ਉਹ ਬਹੁਤ ਵੱਡੀ ਜਾਣੀ ਕਿ ਹੋ ਸਕਦਾ ਕਿ ਮਸ਼ੀਨ ਤੋਂ ਬਿਨਾਂ ਉਹ ਸੰਭਵ ਨਹੀਂ ਹੈ, ਜਿੰਨਾ ਵੱਡੇ ਛੱਪੜ ਅੱਜ ਭਰ ਚੁੱਕੇ ਨੇ। ਇਹ ਤੋਂ ਇਲਾਵਾ ਗੜ੍ਹਸ਼ੰਕਰ ਦੇ ਵਿੱਚ ਕਿਉਂਕਿ ਜਿਹੜੀ ਅੱਜ ਤੱਕ ਭਰਤੀ ਹੋਈ ਹੈ ਭਰਤੀ ਜਿਹੜੀ ਹੈ ਉਹ ਦੁਆਬਾ ਏਰੀਆ ਸਾਡਾ ਜਿਹੜਾ ਆ, ਇਹਦੇ ਵਿੱਚ ਪਟਵਾਰੀਆਂ ਦੀ ਹੈ, ਟੀਚਰਸ ਦੀ ਹੈ, ਜਾਂ ਆਪਾਂ ਹੋਰ ਗੱਲ ਕਰਦੇ ਹਾਂ, ਇਹ ਸਾਰੀ ਜਾਣੀ ਕਿ ਭਰਤੀ ਮਾਲਵੇ ਦੀ ਨਿਕਲ ਜਾਂਦੀ ਕਿਉਂਕਿ ਦੁਆਬਾ ਏਰੀਆ ਜ਼ਿਆਦਾ ਫੋਰਨ ਵਿੱਚ ਹੈ।
ਜੀ, ਹੂੰ ਹੂੰ ਹੂੰ
ਜਦੋਂ ਵੀ ਕੋਈ ਫਿਰ ਉਹਦੇ ਵਿੱਚ ਜਦੋਂ ਭਰਤੀ ਹੋ ਜਾਂਦੇ ਨੇ, ਪੰਚਾਇਤ ਸੈਕਟਰੀ ਲਾ ਲਈਏ, ਉਹ ਬੱਚੇ ਜਿਹੜੇ ਪ੍ਰੋਬੇਸ਼ਨਲ ਪੀਰੀਅਡ ਕੱਟ ਕੇ, ਟੀਚਰਸ ਦੀ ਗੱਲ ਕਰ ਲਈਏ, ਉਹ ਕੱਟ ਕੇ ਮੁੜ ਕੇ ਆਪਣੀ ਬਦਲੀ ਕਰਾ ਕੇ ਮੁੜ ਕੇ ਫਿਰ ਉੱਧਰ ਚਲੇ ਜਾਂਦੇ ਨੇ।
ਹੂੰ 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 ਹੂੰ
ਮੈਂ ਗਵਰਨਮੈਂਟ ਨੂੰ ਆਪਣੇ ਨਾਲ ਗੱਲ ਕੀਤੀ, ਸੀਐਮ ਸਾਹਿਬ ਨਾਲ ਵੀ ਆਪਾਂ ਡਿਸਕਸ਼ਨ ਕਰ ਰਹੇ ਸੀ ਕਿ ਆਪਾਂ ਜ਼ਿਲ੍ਹਾ ਵਾਈਜ਼ ਭਰਤੀ ਕਰੀਏ, ਜਿਹਦੇ ਨਾਲ ਜਿਸ ਜ਼ਿਲ੍ਹੇ ਦੇ ਵਿੱਚੋਂ ਭਰਤੀ ਬੱਚਾ ਹੁੰਦਾ ਫਿਰ ਉਸ ਜ਼ਿਲ੍ਹੇ ਦੇ ਵਿੱਚ ਉਹਦੀ ਪੋਸਟਿੰਗ ਹੋਵੇ।
ਹੂੰ ਜੀ, ਬਿਲਕੁਲ ਠੀਕ।
ਇਹ ਤੋਂ ਇਲਾਵਾ ਹੋਰ ਅਨੇਕਾਂ ਹੀ ਕੰਮ ਨੇ ਜਿਹੜੇ ਅਸੀਂ ਕੰਮ ਸ਼ੁਰੂ ਕੀਤੇ ਹੋਏ ਨੇ।
ਹੂੰ ਜੀ। ਗੜ੍ਹਸ਼ੰਕਰ ਬਾਈਪਾਸ ਦੀ ਤੁਸੀਂ ਗੱਲ ਕੀਤੀ ਹੈ, ਕਿਹੜਾ ਰੂਟ ਅਪਣਾਉਣ ਜਾ ਰਿਹਾ ਗੜ੍ਹਸ਼ੰਕਰ ਬਾਈਪਾਸ ਦਾ ਤੁਸੀਂ?
ਬਾਈਪਾਸ ਤਕਰੀਬਨ ਸਾਡੀ ਕੋਸ਼ਿਸ਼ ਹੈ ਕਿ ਆਪਾਂ ਇਹਨੂੰ ਜਿਹੜਾ ਆ ਵੈਸੇ ਤਾਂ ਰਿੰਗ ਰੋਡ ਹੀ ਪੂਰਾ ਕੰਪਲੀਟ ਕਰਾਂਗੇ।
ਜੀ ਜੀ।
ਫਸਟ ਫੇਜ਼ ਦੇ ਵਿੱਚ ਅਸੀਂ ਜਿਹੜਾ ਇਹਨੂੰ ਕਿੰਗ ਰਿਸੋਰਟ ਤੋਂ ਲੈ ਕੇ ਸਾਡਾ ਜਿਹੜਾ ਰਿਲਾਇੰਸ ਪੈਟਰੋਲ ਪੰਪ ਪਨਾਮ, ਉਹ ਤੋਂ ਅਟੈਚ ਕਰਕੇ ਫਿਰ ਅਨੰਦਪੁਰ ਸਾਹਿਬ ਰੋਡ, ਅਨੰਦਪੁਰ ਸਾਹਿਬ ਰੋਡ ਤੋਂ ਅਸੀਂ ਨੰਗਲ ਰੋਡ ਤੱਕ ਜਿਹੜਾ ਆ, ਜਿੱਥੇ ਖਾਨਪੁਰ ਸਕੂਲ ਹੈ, ਇੱਕ ਪ੍ਰਾਈਵੇਟ ਸਕੂਲ ਹੈ, ਉਹ ਗੜੀ ਮੱਟੋ ਜਿੱਥੇ ਦਰਸ਼ਨ ਸਿੰਘ ਮੱਟੂ ਸਾਹਿਬ ਦਾ ਘਰ ਆਉਂਦਾ, ਭੰਮੀਆਂ ਵਾਲਾ ਰਸਤਾ ਕੱਚਾ ਨਿਕਲਦਾ, ਸਾਡੀ ਕੋਸ਼ਿਸ਼ ਕਿ ਉੱਥੋਂ ਤੱਕ ਜਿਹੜਾ ਆ ਬਾਈਪਾਸ ਜਿਹੜਾ ਫਸਟ ਫੇਜ਼ ਦੇ ਵਿੱਚ ਅਸੀਂ ਕੰਪਲੀਟ ਕਰ ਦਈਏ।
ਹੂੰ ਜੀ, ਹੂੰ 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 ਹੂੰ। ਇਹ ਤੁਹਾਡੀ ਸਰਕਾਰ ਰਹਿੰਦਿਆਂ ਸ਼ੁਰੂ ਹੋ ਜਾਏਗਾ ਜਾਂ ਇਹ ਚੋਣ ਵਾਅਦੇ ਕਰਦੇ ਹੋ, ਲਾਰੇ ਲਾਉਂਦੇ ਹੋ? ਕਿਉਂਕਿ ਪਿਛਲੇ ਵੀ ਤੁਸੀਂ ਪਿਛਲੇ ਸਾਲ ਵੀ 5 ਸਾਲ ਪਹਿਲਾਂ ਵੀ ਵਿਧਾਇਕ ਰਹੇ ਹੋ ਤੁਸੀਂ, ਹੁਣ ਵੀ ਤੁਹਾਡਾ 3 ਸਾਲ ਪੂਰਾ ਹੋ ਗਿਆ, 8 ਸਾਲ ਆਲਮੋਸਟ ਤੁਹਾਨੂੰ ਹੋ ਗਿਆ ਵਿਧਾਇਕ ਰਹਿੰਦੇ ਨੂੰ ਇੱਥੇ, ਤੇ ਇਸ ਵਾਰ ਤਾਂ ਤੁਹਾਡੀ ਆਪਦੀ ਸਰਕਾਰ ਹੈ, ਤੇ ਕਿਤੇ ਇਹ ਨਾ ਹੋਵੇ ਕਿ ਜਿਹੜਾ ਬਾਈਪਾਸ ਆ ਫਿਰ ਲਾਰੇ 'ਚ ਚਲੇ ਜਾਵੇ।
ਦੇਖੋ, ਨਾ ਕਿਸੇ ਨੇ ਬਾਈਪਾਸ ਬਣਾਇਆ, ਨਾ ਕਿਸੇ ਨੇ 24 ਬਣਾਏ, ਨਾ 25 ਬਣਾਏ, ਅੱਜ ਤੱਕ ਉਦਘਾਟਨ ਜ਼ਰੂਰ ਕੀਤੇ ਆ।
ਜੀ ਜੀ।
ਔਰ ਕੋਈ ਵੀ ਕੰਮ ਉਹਦਾ ਪ੍ਰੋਸੈਸ ਹੁੰਦਾ।
ਜੀ।
ਜਦੋਂ ਸਾਡੀ ਸਰਕਾਰ ਬਣੀ ਹੈ, ਆਉਂਦੇ ਸਾਰ ਅਸੀਂ ਪ੍ਰੋਸੈਸ ਸ਼ੁਰੂ ਕੀਤਾ ਔਰ ਇਹਦੇ ਨਾਲ ਸਾਡਾ ਜਿਹੜਾ ਕੰਮ ਹੈ ਕਾਫੀ ਲੈਵਲ ਤੱਕ ਜਿਹੜਾ ਹੈ ਉਹ ਸਿਰੇ ਚੜ੍ਹ ਚੁੱਕਾ ਹੈ।
ਜੀ ਜੀ ਹੂੰ ਹੂੰ
ਮੈਂ ਤੁਹਾਨੂੰ ਬੇਨਤੀ ਕੀਤੀ ਕਿ ਇਸ ਜਿਹੜਾ ਬਜਟ ਸੈਸ਼ਨ ਹੋਣ ਆ ਰਿਹਾ, ਉਹਦੇ ਵਿੱਚ ਸਾਡੀ ਕੋਸ਼ਿਸ਼ ਹੈ ਕਿ ਸੀਐਮ ਸਾਹਿਬ ਨੇ ਹਾਂ ਵੀ ਕੀਤੀ ਸੀ ਕਿ ਉਹਦੇ ਵਿੱਚ ਜਿਹੜੇ ਅਸੀਂ ਇਹਦੇ ਪੈਸੇ ਰੱਖੀਏ ਔਰ ਪੈਸੇ ਰੱਖ ਲਏ ਜਾਣਗੇ, ਜਿਹਦੇ ਵਿੱਚ ਜਿਹੜਾ ਇਹਦਾ ਕੰਮ ਹੈ ਆਪਾਂ ਕੰਪਲੀਟ ਕਰਾਂਗੇ।
ਜੀ, ਮਾਰਚ, ਹੂੰ ਹੂੰ। ਨੰਗਲ ਦੀ ਤੁਸੀਂ ਗੱਲ ਕੀਤੀ, ਨੰਗਲ ਰੋਡ ਦੀ, ਅਕਸਰ ਨਮੀਸ਼ਾ ਮਹਿਤਾ ਜੀ ਜਾਂ ਹੋਰ ਜਿਹੜੇ ਵੱਖ-ਵੱਖ ਆਗੂ ਨੇ ਭਾਰਤੀ ਜਨਤਾ ਪਾਰਟੀ ਦੇ, ਕਾਂਗਰਸੀ ਵਰਕਰ ਨੇ ਜਾਂ ਹੋਰ ਪੱਤਰਕਾਰ ਭਾਈਚਾਰਾ ਜਿਹੜਾ ਹੈਗਾ ਗੜ੍ਹਸ਼ੰਕਰ ਦਾ ਹੈਗਾ, ਉਹ ਅਕਸਰ ਇਹ ਇਲਜ਼ਾਮ ਵੀ ਲੱਗਦੇ ਨੇ ਔਰ ਇਹ ਸ਼ਿਕਾਇਤਾਂ ਵੀ ਆਉਂਦੀਆਂ ਰਹਿੰਦੀਆਂ ਨੇ ਕਿ ਟਿੱਪਰਾਂ ਨੇ ਜਿਹੜੀ ਸੜਕ ਉਹ ਖਰਾਬ ਕਰ ਦਿੱਤੀ। ਟਿੱਪਰਾਂ ਦਾ ਬੇਸ਼ੱਕ ਤੁਸੀਂ ਟਾਈਮ ਬੰਨ ਦਿੱਤਾ, ਪਰ ਉਹ ਜਿਹੜੇ ਟਾਈਮ ਬੌਂਡ ਜਿਹੜਾ ਹੈਗਾ ਆ ਉਹ ਟਿੱਪਰ ਫੋਲੋ ਨਹੀਂ ਕਰ ਰਹੇ, ਫਿਰ ਵੀ ਜਾਨੀ ਨੁਕਸਾਨ ਬਹੁਤ ਹੋ ਰਿਹਾ। ਇਹਦਾ ਕੀ ਕਾਰਨ ਹੈ ਜੀ?
ਦੇਖੋ, ਜਿਹੜਾ ਟਿੱਪਰ ਦੀ ਗੱਲ ਹੈ, ਟਿੱਪਰ ਕੋਲ ਆਰਸੀ ਵੀ ਹੈ, ਇੰਸ਼ੋਰੈਂਸ ਵੀ ਹੈ, ਤੇ ਉਹ ਗੱਡੀ ਸੜਕ 'ਤੇ ਚੱਲਣ ਨੂੰ ਨਾ ਤੁਸੀਂ ਨਾ ਮੈਂ ਨਾ ਕੋਈ ਹੋਰ ਸਰਕਾਰ ਰੋਕ ਸਕਦੀ ਹੈ।
ਜੀ।
ਪਰ ਜਿਹੜੇ ਵੀ ਟਾਈਮ ਬਾਉਂਡ ਦੀ ਗੱਲ ਕੀਤੀ ਹੈ, ਇਹਦਾ ਪੱਕਾ ਹੱਲ ਜਿਹੜਾ ਹੈ ਉਹ ਬਾਈਪਾਸ ਹੈ।
ਜੀ।
ਬਾਈਪਾਸ ਸਾਡੀ ਕੋਸ਼ਿਸ਼ ਹੈ ਕਿ ਅਸੀਂ ਬਹੁਤ ਜਲਦੀ ਕਰ ਸਕੀਏ। ਔਰ ਜਿਹੜੇ ਹਿਮਾਚਲ ਤੋਂ ਐਂਟਰੀ, ਕਿਉਂਕਿ ਜਿਹੜਾ ਰੂਟ ਹੈਗਾ ਆ ਟੋਟਲ ਐਂਟਰ ਪੰਜਾਬ ਇੱਥੋਂ ਹੀ ਕਰਦੇ ਆ, ਕਿਸੇ ਨੇ ਪੰਜਾਬ ਦੇ ਵਿੱਚ ਕਿਤੇ ਵੀ ਅੱਗੇ ਜਾਣਾ ਉਹਨੇ ਵਾਇਆ ਨੰਗਲ ਰੋਡ ਹੀ ਜਾਣਾ ਆ।
ਹੂੰ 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 ਹੂੰ
ਔਰ ਸਾਡੀ ਕੋਸ਼ਿਸ਼ ਹੈ ਕਿ ਕਿਉਂਕਿ ਟਾਈਮ ਬਾਉਂਡ ਆਪਾਂ ਹੀ ਕਰਾਇਆ, ਜਿਹੜਾ ਕੋਈ ਬੰਦਾ ਟਾਈਮ ਤੋਂ ਬਿਨਾਂ ਚਲਾਉਂਦਾ ਉਹਦਾ ਚਲਾਨ ਵੀ ਹੁੰਦਾ, ਤੁਹਾਨੂੰ ਪਤਾ ਹੀ ਹੈ।
ਹੂੰ ਹੂੰ
ਔਰ ਜਿਹੜੇ ਵਿਰੋਧੀ ਧਿਰ ਹੈ ਉਹਨਾਂ ਦਾ ਬਹੁਤ ਧੰਨਵਾਦ ਹੈ ਕਿ ਕਦੀ ਕਦੀ ਜਾਗ ਜਾਂਦੇ ਨੇ।
ਹੂੰ ਨਹੀਂ, ਤੁਹਾਡੇ ਜਿਹੜੇ ਵੋਟ ਬੈਂਕ ਦਾ ਹੁਣ 8 ਸਾਲਾਂ ਬਾਅਦ ਹੁਣ ਵਾਧਾ ਹੋਇਆ ਜਾਂ ਘਟਣਾ ਸ਼ੁਰੂ ਹੋ ਗਿਆ ਹੁਣ?
ਦੇਖੋ, ਲੋਕਾਂ ਦਾ ਪਿਆਰ ਤਾਂ ਹਮੇਸ਼ਾ ਜਿਹੜਾ ਆ, ਬੜਾ ਆਸ਼ੀਰਵਾਦ ਮੈਨੂੰ ਰਿਹਾ। ਪਹਿਲਾ ਇਲੈਕਸ਼ਨ ਜਦੋਂ ਲੜਿਆ ਤਾਂ ਲੋਕਾਂ ਨੇ 1650 ਵੋਟ ਤੇ ਜਿਤਾਇਆ।
ਜੀ।
ਦੂਜੀ ਵਾਰ ਉਹ ਜਿਹੜਾ ਮਾਰਜਨ ਸੀ ਮੇਰਾ ਵਧਾ ਕੇ 3 ਗੁਣਾ ਕਰਤਾ, 4500 ਦੀ ਲੀਡ ਮੈਨੂੰ ਮਿਲੀ ਹੈ। ਇਸ ਵਾਰ ਹੁਣ ਲੋਕ ਸਭਾ ਦੇ ਇਲੈਕਸ਼ਨ ਗਏ ਹੈ ਤੇ 11,500 ਦੀ ਲੀਡ ਜਿਹੜੀ ਹੈ ਇਕੱਲੇ garhshankar ਤੋਂ ਮਿਲੀ ਹੈ। ਪਹਿਲੀ ਵਾਰ ਅਸੀਂ ਕਿਹਾ ਸੀ ਕਿ ਆਪਾਂ ਤੁਹਾਡੇ ਦੁੱਖ ਸੁੱਖ 'ਚ ਖੜਾਂਗੇ। ਦੂਜੇ ਇਲੈਕਸ਼ਨ ਨੂੰ ਅਸੀਂ ਕਿਹਾ ਕਿ ਭਾਈ ਸਾਨੂੰ ਇੱਕ ਮੌਕਾ ਦਿਓ, ਸਰਕਾਰ 'ਚ ਅਸੀਂ ਕੰਮ ਕਰਕੇ ਦਿਖਾਵਾਂਗੇ। ਤੀਜਾ ਜਦੋਂ ਲੋਕ ਸਭਾ ਦਾ ਇਲੈਕਸ਼ਨ ਸੀ, ਉਹ 'ਚ ਆਪਾਂ ਇੱਕੋ ਗੱਲ ਹਰੇਕ ਪਿੰਡ ਜਾ ਕੇ ਕਹੀ ਹੈ ਕਿ ਜੇ ਕੰਮ ਕੀਤਾ ਤਾਂ ਵੋਟ ਪਾਇਓ, ਨਹੀਂ ਰਹਿਣ ਦਿਓ। ਤਾਂ ਲੋਕਾਂ ਨੇ 11,500 ਦੀ ਲੀਡ ਜਿਹੜੀ ਸਾਨੂੰ ਦਿੱਤੀ ਹੈ। ਮੇਰੇ ਕਹਿਣ ਦਾ ਭਾਵ ਇਹ ਹੈ ਕਿ ਹੁਣ ਵੀ ਜਦੋਂ ਅਸੀਂ ਇਲੈਕਸ਼ਨ 'ਚ ਜਾਣਾ ਹੈ, ਮੈਂ ਅੱਜ ਵੀ ਕਹਿ ਰਿਹਾ, ਜੇ ਕੰਮ ਕਰਾਂਗੇ, ਜੇ ਸਾਡੇ ਕੰਮ ਤੋਂ ਸੰਤੁਸ਼ਟੀ ਹੋਊਗੀ ਤਾਂ ਸਾਨੂੰ ਵੋਟ ਪਾਇਓ, ਨਹੀਂ ਅਸੀਂ ਵੋਟ ਦੇ ਹੱਕਦਾਰ ਨਹੀਂ ਹੈਗੇ। ਜੇ ਅਸੀਂ ਕੰਮ ਨਹੀਂ ਕੀਤਾ ਹੈਗਾ ਫਿਰ ਸਾਨੂੰ ਵੋਟ ਨਾ ਪਾਇਓ।
ਡਿਪਟੀ ਸਪੀਕਰ ਜੈ ਸਿੰਘ ਰੋੜੀ ਇਸ ਵਾਰ ਕਿਹੜੀਆਂ ਜਿਹੜੇ ਪ੍ਰਾਪਤੀਆਂ ਗਿਣਾ ਕੇ ਵੋਟਾਂ ਮੰਗਣਗੇ?
ਮੈਨੂੰ ਲੱਗਦਾ ਕਿ ਮੈਂ ਤੁਹਾਨੂੰ ਲੰਬੀ ਲਿਸਟ ਸੁਣਾ ਕੇ ਹਟਿਆ ਪਹਿਲਾਂ।
ਨਹੀਂ, ਫਿਰ ਵੀ ਮੇਨ ਮੁੱਦੇ ਤੁਹਾਡੇ ਕਿਹੜੇ ਰਹਿਣਗੇ ਇਸ ਵਾਰ?
ਮੇਨ ਮੁੱਦੇ ਤਾਂ ਸਾਡੇ ਹਜੇ ਤਾਂ 2 ਸਾਲ ਇਲੈਕਸ਼ਨ ਨੂੰ ਪਏ ਆ, ਪਰ ਸਾਡਾ ਹਜੇ ਤਾਂ ਮੇਨ ਮੁੱਦਾ ਇਹ ਆ ਕਿ ਜਿਹੜੇ ਲੋਕਾਂ ਨੂੰ ਕੀਤੀ ਗੱਲਾਂ ਆ, ਆਪਾਂ ਜੋ ਅਸੀਂ ਵਾਅਦੇ ਕੀਤੇ ਆ ਉਹ ਅਸੀਂ ਪੂਰਾ ਕਰੀਏ। ਅਸੀਂ garhshankar ਦੇ ਵਿੱਚ ਮੇਨ ਸਪੋਰਟਸ ਨੂੰ ਲੈ ਕੇ, ਕਿਉਂਕਿ ਸਾਡੀ ਫੁੱਟਬਾਲ ਦੀ ਨਰਸਰੀ ਆ, ਬੀਤ ਏਰੀਆ ਸਾਡਾ ਜਿਹੜਾ ਆ ਵਾਲੀਬਾਲ ਦੇ ਉੱਤੇ, ਕਬੱਡੀ ਦੇ ਉੱਤੇ ਬਹੁਤ ਅੱਛੇ ਸਾਡੇ ਪਲੇਅਰ ਆ।
ਜੀ। ਜੀ। ਹੂੰ
ਔਰ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਵੀ ਖੇਡਾਂ ਬਦਲਣ ਪੰਜਾਬ ਦੀਆਂ ਵਿੱਚ ਸਾਡੇ ਛੋਟੇ ਛੋਟੇ ਪਿੰਡਾਂ ਤੋਂ ਉੱਠ ਕੇ ਬੱਚੇ ਸਾਡੇ ਵੱਡੇ ਲੈਵਲ 'ਤੇ ਜਿਹੜੇ ਆ ਮੈਡਲ ਲੈ ਕੇ ਆਏ ਆ।
ਹੂੰ ਹੂੰ
ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਰੁਜ਼ਗਾਰ ਹੋਇਆ ਕਿ ਪਿੰਡਾਂ ਦੇ ਵਿੱਚ ਜਿਹੜੀਆਂ ਸਾਡੀਆਂ ਬੀਬੀਆਂ ਭੈਣਾਂ ਬੈਠੀਆਂ ਉਹਨਾਂ ਨੂੰ ਕੰਮ ਕਿੱਦਾਂ ਦੇਣਾ, ਕਿਉਂਕਿ ਆਪਾਂ ਬਹੁਤ ਜਲਦ ਸਿਲਾਈ ਸੈਂਟਰ ਵੀ ਖੋਲ੍ਹਣ ਜਾ ਰਹੇ ਹਾਂ।
ਹੂੰ ਹੂੰ ਹੂੰ
ਇਕੱਲੀ ਇਕੱਲੀ ਭੈਣ ਨੂੰ ਆਪਾਂ ਸਿਲਾਈ ਮਸ਼ੀਨਾਂ ਵੀ ਉਹਨਾਂ ਨੂੰ ਦੇਵਾਂਗੇ ਜਿਹੜੀਆਂ ਰੁਜ਼ਗਾਰ ਕਰਨਾ ਚਾਹੁੰਦੀਆਂ।
ਹੂੰ ਹੂੰ
ਪਿਛਲੀ ਸਰਕਾਰ ਕੀ ਕਰਦੀ ਸੀ? ਪਿਛਲੀ ਸਰਕਾਰ ਦੇ ਵਿੱਚ ਉਹਨਾਂ ਨੇ ਇੱਕੋ ਹੀ ਕੰਪਨੀ ਨੂੰ ਠੇਕਾ ਦੇ ਦੇਣਾ ਪੰਜਾਬ ਦੇ ਸਕੂਲਾਂ ਦੀਆਂ ਵਰਦੀਆਂ ਦਾ।
ਬਿਲਕੁਲ।
ਅਸੀਂ ਹੁਣ ਸੈਲਫ ਹੈਲਪ ਗਰੁੱਪ ਦੇ ਤਹਿਤ ਪਿੰਡਾਂ ਦੇ ਵਿੱਚ ਉਹ ਗਰੁੱਪ ਵੀ ਬਣਾਉਣੇ ਸ਼ੁਰੂ ਕਰਾਂਗੇ।
ਹੂੰ
ਪੰਚਾਇਤਾਂ ਬਣ ਚੁੱਕੀਆਂ ਨੇ, ਉਹਨਾਂ ਦੇ ਤਹਿਤ ਬੀਬੀਆਂ ਨੂੰ ਟ੍ਰੇਨਿੰਗ ਦੇ ਕੇ ਫਿਰ ਅਸੀਂ ਜਿਹੜਾ ਉਹ ਕੰਮ ਕੰਪਲੀਟ ਕਰਾਵਾਂਗੇ।
ਠੀਕ ਹੈ। ਬਹੁਤ ਸਾਰੀਆਂ ਪ੍ਰਾਪਤੀਆਂ ਜਿਹੜੇ ਤੁਸੀਂ ਆਪਣੀਆਂ ਵੀ ਗਿਣਾਈਆਂ ਨੇ, garhshankar ਹਲਕੇ ਦੀਆਂ ਵੀ ਤੁਸੀਂ ਗਿਣਾਈਆਂ ਨੇ, ਕਿਉਂਕਿ garhshankar ਹਲਕੇ ਲਈ ਕੰਮ ਕਰਨਾ ਤੁਹਾਡਾ ਨਿੱਜੀ ਫਰਜ਼ ਵੀ ਹੈ। ਤੁਸੀਂ ਇੱਥੋਂ ਵਿਧਾਇਕ ਹੋ, ਦੂਜੀ ਵਾਰ ਬਣੇ ਹੋ ਔਰ ਆਪਣੀ ਸਰਕਾਰ ਦੀਆਂ ਤੁਸੀਂ ਬਹੁਤ ਸਾਰੀਆਂ ਪ੍ਰਾਪਤੀਆਂ ਗਿਣਾਈਆਂ ਨੇ, ਪਰ ਪਿੰਡਾਂ 'ਚ ਸਾਡੀਆਂ ਟੀਮਾਂ ਜਾਂਦੀਆਂ ਨੇ, ਮੈਂ ਵੀ ਪਿੰਡਾਂ 'ਚ ਲੋਕਾਂ ਦੇ ਵਿੱਚ ਵਿਚਰਦਾ ਰਹਿੰਦਾ। ਜਿਹੜੀ ਤੁਸੀਂ ਇੱਕ ਵਾਅਦਾ ਕੀਤਾ ਸੀ ਕਿ ਅਸੀਂ 1000 ਰੁਪਏ ਜਿਹੜਾ ਔਰਤਾਂ ਨੂੰ ਦੇਵਾਂਗੇ, ਉਹ ਲਾਗੂ ਕਿਉਂ ਨਹੀਂ ਹੋਇਆ ਜੀ?
ਨਾ ਲੋਕਾਂ ਨੂੰ ਕਾਹਲੀ ਹੈ, ਸਾਨੂੰ ਜ਼ਰੂਰ ਕਾਹਲੀ ਹੈ ਦੇਣ ਦੀ, ਅਸੀਂ ਦੇਵਾਂਗੇ, ਪਰ ਉਹ ਜਿਹੜੇ ਕੁਛ ਵਿਰੋਧੀ ਧਿਰ ਨੇ ਉਹਨਾਂ ਕੋਲ ਹੋਰ ਕੋਈ ਮੁੱਦਾ ਨਹੀਂ ਹੈ, ਕਿਉਂਕਿ ਜਿੰਨੇ ਅਸੀਂ ਗੱਲਾਂ ਕੀਤੀਆਂ ਅਸੀਂ ਪੂਰੇ
ਨਹੀਂ, ਮੁੱਦਾ ਜਦ ਤੁਸੀਂ ਵਾਅਦੇ ਪੂਰੇ ਨਹੀਂ ਕੀਤੇ, ਮੁੱਦਾ ਤਾਂ ਬਣਾਉਣਗੇ ਨਾ ਵਿਰੋਧੀ ਧਿਰ ਫਿਰ।
ਕਿਹੜਾ ਕਿਹੜਾ ਵਾਅਦਾ ਨਹੀਂ ਪੂਰਾ ਕੀਤਾ?
ਫਿਰ ਤੁਸੀਂ 1000 ਰੁਪਏ ਤੁਸੀਂ ਕਿਹਾ ਸੀ ਦੇਵਾਂਗੇ,
1000 ਦੇ ਦਾਂਗੇ, ਉਹ ਕਿਹੜੀ ਗੱਲ ਹੈ, ਦੇ ਦਾਂਗੇ, ਵਚਨਬੱਧ ਦੇ ਦਾਂਗੇ।
ਵਚਨਬੱਧ ਹੋ। <laughs> ਪਹਿਲਾਂ ਤੁਸੀਂ ਗੱਲ ਕਰਦੇ ਹੁੰਦੇ ਸੀ ਜਦੋਂ ਆਮ ਆਦਮੀ ਪਾਰਟੀ ਦੇ ਸਾਰੇ ਵਿਧਾਇਕ ਜਦੋਂ ਜਿੱਥੇ ਜਿੱਥੇ ਬੋਲਦੇ ਨੇ, ਇੱਥੇ ਇੱਥੇ ਪੰਜਾਬ ਦੇ ਵਿੱਚ ਬੋਲਦੇ ਨੇ, ਉਹ ਕਹਿੰਦੇ Delhi model, Delhi model, Delhi model ਬਣਾਏਂਗੇ, ਦਿੱਲੀ ਮਾਡਲ ਬਣਾਏਂਗੇ। ਦਿੱਲੀ ਤੁਹਾਡੀ ਉੱਡ ਗਈ, ਹੁਣ 22 ਸੀਟਾਂ ਰਹਿ ਗਈਆਂ, ਸਰਕਾਰ ਵੀ ਤੁਹਾਡੀ ਚਲੀ ਗਈ, ਹੁਣ ਤੁਸੀਂ ਕਹਿੰਦੇ ਹੋ ਪੰਜਾਬ ਮਾਡਲ ਬਣਾਏਂਗੇ।
ਨਹੀਂ, ਦੇਖੋ, ਪੰਜਾਬ ਜਿਹੜੀ ਫੁੱਲ ਸਟੇਟ ਹੈ। ਦਿੱਲੀ ਦੇ ਵਿੱਚ ਬਹੁਤ ਇੱਦਾਂ ਦੀਆਂ ਗੱਲਾਂ ਸੀ ਜਿਹੜੀਆਂ ਕਰਨਾ ਚਾਹ ਰਹੇ ਸੀ ਤੇ ਕਾਫੀ ਉੱਥੇ ਜੱਦੋ-ਜਹਿਦ ਵੀ ਸਾਡੀ ਸਰਕਾਰ ਜਿਹੜੀ 10 ਸਾਲ ਰਹੀ ਵੀ ਹੈ ਤੇ ਲੋਕਾਂ ਨੂੰ ਬਹੁਤ ਫਾਇਦਾ ਵੀ ਦਿੱਤਾ ਹੈ।
ਜੀ,
ਅੱਜ ਉੱਡ ਗਏ ਵਾਲੀ ਗੱਲ ਨਹੀਂ, ਉੱਥੇ ਮੇਨ ਵਿਰੋਧੀ ਧਿਰ ਦੇ ਵਿੱਚ ਸਾਨੂੰ ਬਿਠਾਇਆ।
ਨਹੀਂ, ਫਾਇਦਾ ਤੁਸੀਂ ਜੇ ਫਾਇਦਾ ਦਿੱਤਾ ਤਾਂ ਤੁਹਾਡੀ ਸਰਕਾਰ ਨਹੀਂ ਨਾ ਬਣੀ ਮੁੜ ਕੇ।
ਜਿਹੜੀ ਨਹੀਂ, ਕੋਈ ਗੱਲ ਨਹੀਂ, ਉਹਦੇ ਵਿੱਚ ਕਈ ਕਾਰਨ ਰਹਿੰਦੇ ਨੇ।
ਜੀ।
ਇਲੈਕਸ਼ਨ, ਕਿਉਂਕਿ ਇਲੈਕਸ਼ਨ ਹੁੰਦਾ, ਤਿੰਨ ਵਾਰ ਮੁੱਖ ਮੰਤਰੀ ਰਹਿਣਾ ਕੋਈ ਛੋਟੀ ਗੱਲ ਨਹੀਂ ਹੁੰਦੀ, ਬਹੁਤ ਵੱਡੀ ਪ੍ਰਾਪਤੀ ਹੈ ਮੈਂ ਸਮਝਦਾ, ਉਹ ਵੀ ਦਿੱਲੀ ਵਰਗੇ ਸ਼ਹਿਰ ਦੇ ਵਿੱਚ।
ਹੂੰ ਹੂੰ ਹੂੰ
ਹੁਣ ਸਾਡੇ ਪੰਜਾਬ ਦੇ ਸਾਡੇ ਕੋਲ ਫੁੱਲ ਸਟੇਟ ਹੈ, ਸਾਡੇ ਕੋਲ ਸਾਰੇ ਅਧਿਕਾਰ ਨੇ, ਸਾਡੇ ਕੋਲ ਅਸੀਂ ਜਿਹੜਾ ਆ ਇਹ ਬਿਲਕੁਲ ਰੋਲ ਮਾਡਲ ਬਣੇਗਾ ਔਰ ਪੂਰੇ ਦੇਸ਼ ਨੂੰ ਬਣਾ ਕੇ ਦਿਖਾਵਾਂਗੇ ਕਿ ਇੱਦਾਂ ਦੀ ਸਰਕਾਰ ਵੀ ਹੁੰਦੀ ਹੈ ਔਰ ਅਸੀਂ ਉਹਦੇ ਤਹਿਤ ਕੰਮ ਕੀਤਾ ਵੀ ਹੈ।
ਜੀ। ਹੂੰ
ਅੱਜ ਤੁਹਾਡੇ ਕੋਲ ਸਾਹਮਣੇ ਅਨੇਕਾਂ ਹੀ ਉਦਾਹਰਨਾਂ ਨੇ ਜਿਹਦੇ ਵਿੱਚ ਕਿਸਾਨਾਂ ਦੀ ਗੱਲ ਕਰੀਏ ਤਾਂ ਗੰਨੇ ਦਾ ਭਾਅ ਅੱਜ ਕਿੱਥੇ ਆ।
ਹੂੰ ਹੂੰ
ਜਿਹੜੇ ਲੋਕ ਪਹਿਲਾਂ ਧਰਨੇ ਲਾਉਂਦੇ ਹੁੰਦੇ ਸੀ ਕਿ ਸਾਨੂੰ ਗੰਨੇ ਦੀ ਪੇਮੈਂਟ ਨਹੀਂ ਮਿਲਦੀ, ਨਵਾਂਸ਼ਹਿਰ ਮਿਲ ਸਾਡੇ ਨਾਲ ਹੈ।
ਹੂੰ
ਅੱਜ ਜਦੋਂ ਵੀ ਆਪਾਂ ਜਾਂਦੇ ਪਿੜਾਈ ਦਾ ਕੰਮ ਸ਼ੁਰੂ ਕਰਨ, ਸਾਰੇ ਕਹਿੰਦੇ ਨੇ ਕਿ ਸਾਡੇ ਖਾਤਿਆਂ ਵਿੱਚ ਪੈਸੇ ਆ ਵੀ ਚੁੱਕੇ ਨੇ।
ਹੂੰ ਹੂੰ
ਔਰ ਖਾਸ ਕਰਕੇ ਕੋਈ ਮੰਨੇ ਚਾਹੇ ਨਾ ਮੰਨੇ, ਹੈਲਥ ਦੇ ਉੱਤੇ ਅੱਜ ਸਾਡੀ ਜਿਹੜੀ ਸੀਐਮ ਯੋਗਸ਼ਾਲਾ ਚੱਲ ਰਹੀ ਹੈ, ਮੈਂ ਸਮਝਦਾ ਕਿ ਇਹਦੇ ਨਾਲ ਦੀ ਕੋਈ ਰੀਸ ਨਹੀਂ ਹੈ।
ਹੂੰ ਜੀ, ਹੂੰ
ਕੱਲੇ ਕੱਲੇ ਮੁਹੱਲੇ ਦੇ ਵਿੱਚ, ਕੱਲੇ ਕੱਲੇ ਸ਼ਹਿਰ ਦੇ ਵਿੱਚ ਸਾਡੇ ਟ੍ਰੇਨਰ ਜਾ ਰਹੇ ਨੇ ਕਿ ਲੋਕ ਬਿਮਾਰ ਨਾ ਹੋਣ, ਕਿਉਂਕਿ ਸਾਡੀ ਜਿਹੜੀ ਉਮਰ ਅੱਜ ਔਸਤਨ ਕਿੰਨੀ ਰਹਿ ਗਈ ਹੈ, 60-65 ਸਾਲ ਦੇ ਹਰੇਕ ਨੂੰ ਹਾਰਟ ਅਟੈਕ, ਕਿਸੇ ਨੂੰ ਕੋਈ ਕੋਈ ਦਿੱਕਤ ਹੈ, 100-100 ਸਾਲ ਉਮਰਾਂ ਜਿਹੜੀਆਂ ਹੋਇਆ ਕਰਦੀਆਂ ਸੀ।
ਹੂੰ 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 ਬਿਲਕੁਲ ਠੀਕ। ਹੂੰ
ਅੱਜ ਸਾਡੀ ਸਰਕਾਰ ਜਿਹੜੀ ਹੈ ਇਸ ਤਹਿਤ ਵੀ, ਯਾਨੀ ਕਿ ਇੱਦਾਂ ਦੇ ਹੋਰ ਅਨੇਕਾਂ ਗੱਲਾਂ ਹੈ, ਅੱਜ ਤੱਕ ਕਿਸੇ ਨੇ ਸੀਐਮ ਯੋਗਸ਼ਾਲਾ ਨਹੀਂ ਬਣਾਈ।
ਹੂੰ ਹੂੰ
ਅੱਜ ਇਕੱਲੇ ਇਕੱਲੇ ਟ੍ਰੇਨਰ ਸਾਡੇ ਬੇਟੇ ਬੇਟੀਆਂ ਸਾਡੇ ਜਾ ਕੇ ਤੁਸੀਂ garhshankar ਸ਼ਹਿਰ ਦੇਖੋ, ਸਵੇਰ ਨੂੰ ਖਾਲਸਾ ਕਾਲਜ ਦੇ ਵਿੱਚ ਸੈਂਕੜਿਆਂ ਦੀ ਤਾਦਾਦ ਵਿੱਚ ਲੋਕ ਉਹਨਾਂ ਦੇ ਜਿਹੜਾ ਲਾਭ ਲੈ ਰਹੇ ਆ, ਇਕੱਲੇ ਇਕੱਲੇ ਮੁਹੱਲੇ ਦੇ ਵਿੱਚ ਉਹਨਾਂ ਗੱਲਾਂ ਦਾ ਲਾਭ ਲੈ ਰਹੇ ਆ।
ਹੂੰ ਜੀ ਜੀ।
ਔਰ ਜਿਹੜੇ ਲੋਕ ਆ ਉਹ ਕਿਸੇ ਨਾ ਕਿਸੇ ਢੰਗ ਤਰੀਕੇ ਨਾਲ ਜਿਹੜਾ ਸਹੀ ਖਾਣ ਪੀਣ ਨਹੀਂ ਸੀਗਾ ਜਾਂ ਫਿਰ ਕੋਈ ਸ਼ਰਾਬ ਦੇ ਸੇਵਨ ਕਰਦੇ ਜਾਂ ਹੋਰ ਕਰਦੇ, ਉਹ ਸਹੀ ਰਸਤੇ ਤੇ ਆ ਰਹੇ ਆ ਕਿ ਜਿਹਦੇ ਨਾਲ ਲੋਕਾਂ ਦੀ ਤੰਦਰੁਸਤ ਹੋ ਰਹੀ ਹੈ।
ਜੀ,
ਤੰਦਰੁਸਤ ਨਾਗਰਿਕ ਹੀ ਇੱਕ ਤੰਦਰੁਸਤ ਸਮਾਜ ਦੀ ਸਿਰਜਣਾ ਕਰ ਸਕਦਾ, ਮੈਂ ਸਮਝਦਾ।
ਹੂੰ ਹੂੰ ਦੂਜੀ ਗੱਲ ਇਹ ਹੈ ਕਿ ਜਦੋਂ ਇਲੈਕਸ਼ਨ ਮੁੱਕੇ ਨੇ ਦਿੱਲੀ ਦੇ ਵਿੱਚ, ਤੇ ਪੰਜਾਬ ਦੇ ਲੋਕਾਂ 'ਚ ਇੱਕ ਇਹ ਸੁਨੇਹਾ ਵੀ ਗਿਆ ਹੈ ਔਰ ਪੰਜਾਬ ਦੇ ਲੋਕ ਇਹ ਕਿਆਸ ਰਾਈਆਂ ਵੀ ਲਾ ਰਹੇ ਨੇ ਕਿ ਜਿਹੜੇ ਦਿੱਲੀ ਵਾਲੇ ਨੇਤਾ ਨੇ ਉਹ ਹੁਣ ਪੰਜਾਬ ਵੱਲ ਨੂੰ ਰੁੱਖ ਕਰਨਗੇ। ਇਹਦੇ 'ਚ ਕਿੰਨੀ ਸੱਚਾਈ ਹੈ ਜੀ?
ਕੀ ਰੁੱਖ ਕਰਨਗੇ, ਕੀ ਕਰਨਗੇ,
ਵੀ ਪੰਜਾਬ ਜਾ ਕੇ ਬੈਠਣਗੇ, ਪੰਜਾਬ ਦੇ ਸਿਰੋਂ ਖਾਣਗੇ ਹੁਣ ਇਹ।
ਖਾਣ ਨੂੰ ਕੀ ਕੀ ਖਾਣਗੇ ਪੰਜਾਬ ਦਾ?
ਇਹ ਹੁਣ ਇਹ ਤਾਂ ਲੋਕਾਂ ਦੀ ਆਵਾਜ਼ ਹੈ ਨਾ ਜੀ।
ਨਹੀਂ, ਕਿਆਸ ਰਾਈਆਂ ਇਹ ਹਵਾ ਵਾਲੀਆਂ ਗੱਲਾਂ ਹੁੰਦੀਆਂ।
ਨਹੀਂ।
ਸਾਡੀ ਨੈਸ਼ਨਲ ਲੀਡਰਸ਼ਿਪ ਹੈ ਪੰਜਾਬ ਦੇ ਵਿੱਚ ਇਸ ਸਮੇਂ ਜਿਹੜੇ ਮੁੱਖ ਮੰਤਰੀ ਮਾਨਯੋਗ ਭਗਵੰਤ ਮਾਨ ਜੀ ਨੇ, ਸਾਡੀ ਕੈਬਨਿਟ ਹੈ, ਸਾਡੇ ਸਪੀਕਰ ਸਾਹਿਬ ਹੈ, ਸਾਡੇ ਬਾਕੀ ਐਮਐਲਏ ਸਾਹਿਬਾਨ ਹੈ, ਉਹ ਬਹੁਤ ਅੱਛੀ ਸਿਸਟਮ ਦੇ ਨਾਲ ਚਲਾ ਰਹੇ।
ਹੂੰ
ਹਾਂ, ਸਾਨੂੰ ਮਾਨਯੋਗ ਅਰਵਿੰਦ ਕੇਜਰੀਵਾਲ ਸਾਹਿਬ ਤੇ ਬਹੁਤ ਮਾਣ ਹੈ, ਸਾਨੂੰ ਹਮੇਸ਼ਾ ਹੀ ਉਹਨਾਂ ਦੀ ਜਿਹੜੀ ਗਾਈਡੈਂਸ ਦੀ ਪਹਿਲਾਂ ਵੀ ਲੋੜ ਰਹੀ ਹੈ, ਹੁਣ ਵੀ ਲੋੜ, ਅੱਗੇ ਤੋਂ ਅਸੀਂ ਉਹਨਾਂ ਤੋਂ ਲਵਾਂਗੇ।
ਇਹ ਵੀ ਹਵਾ ਇੱਕ ਉੱਡੀ ਹੈ ਕਿ ਬਹੁਤ ਜਲਦ ਪੰਜਾਬ ਦਾ ਮੁੱਖ ਮੰਤਰੀ ਬਦਲਿਆ ਜਾਵੇਗਾ। ਅਮਨ ਅਰੋੜਾ ਦਾ ਨਾਮ ਨਿਕਲ ਕੇ ਬਾਹਰ ਆ ਰਿਹਾ ਜੀ।
ਜਿਹੜੀ ਹਵਾ ਉਹ ਤਾਂ ਹਵਾ ਹੀ ਹੁੰਦੀ, ਤੁਸੀਂ ਸਮਝਦੇ ਗੱਲ।
ਕਿੰਨੀ ਸੱਚਾਈ ਕਿੰਨੀ ਹੈ?
ਹਵਾ ਤੁਸੀਂ ਕਹਿਤਾ ਹਵਾ ਉੱਡੀ, ਹਵਾ ਤਾਂ ਹਵਾ ਹੁੰਦੀ ਹੈ।
ਕੋਈ ਸੱਚਾਈ ਨਹੀਂ।
ਹਵਾ 'ਚ ਕੀ ਸੱਚਾਈ ਹੁੰਦੀ ਹੈ?
ਅੱਛਾ, ਮੁੱਖ ਮੰਤਰੀ ਨਹੀਂ ਬਦਲਿਆ ਜਾ ਰਿਹਾ ਮਤਲਬ?
ਸਰ, ਹਵਾ ਤਾਂ ਹਵਾ। ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਦੇ ਵਿੱਚ ਅਸੀਂ 2.5-3 ਸਾਲ ਦੇ ਵਿੱਚ ਬੇਮਿਸਾਲ ਕੰਮ ਪੰਜਾਬ ਦੇ ਵਿੱਚ ਕੀਤਾ। ਅੱਜ ਪੰਜਾਬ ਦਾ ਪਾਣੀ ਜਿਹੜਾ ਨਹਿਰੀ ਪਾਣੀ ਆਪਾਂ ਗੱਲ ਕਰਦੇ ਹਾਂ, ਕਿਉਂਕਿ ਆਪਾਂ ਕੀ ਕਹਿੰਦੇ ਆ ਕਿ ਅਸੀਂ ਆਉਣ ਵਾਲੀਆਂ ਨਸਲਾਂ ਨੂੰ ਪਾਣੀ ਬਚਾ ਕੇ ਦੇਣਾ, ਤੇ ਪਾਣੀ ਦਾ ਅਸਲੀ ਰਾਖਾ ਬਣਿਆ ਕੌਣ ਹੈ, ਪਾਣੀ ਬਚਾਇਆ ਕਿਹਨੇ ਹੈ? ਜੇ ਤੁਸੀਂ ਫਿਗਰ ਦੇਖੋ ਤਾਂ 20% ਸਿਰਫ ਨਹਿਰੀ ਪਾਣੀ ਜਿਹੜਾ ਵਰਤਿਆ ਜਾ ਰਿਹਾ ਸੀ, ਅੱਜ 70-80% ਨਹਿਰੀ ਪਾਣੀ ਜਿਹੜਾ ਪੰਜਾਬ ਦੇ ਲੋਕਾਂ ਨੂੰ, ਖੇਤਾਂ ਨੂੰ ਮਿਲ ਰਿਹਾ। ਉਹਦੇ ਨਾਲ ਬਿਜਲੀ ਦੀ ਬਚਤ ਹੋ ਰਹੀ ਹੈ ਔਰ ਧਰਤੀ ਹੇਠਲੇ ਪਾਣੀ ਦੀ ਬਚਤ ਹੋ ਰਹੀ ਹੈ। ਬਹੁਤ ਇਸ ਤਰ੍ਹਾਂ ਦੀਆਂ ਉਦਾਹਰਨਾਂ ਨੇ ਜਿਹੜੇ ਕੰਮ ਸਰਕਾਰ ਸਾਡੀ ਨੇ ਕੀਤੇ ਨੇ।